ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ kabaddi ਕੱਪ ਜਿਹੜਾ ਹੋ ਰਿਹਾ, ਜਿਹੜਾ ਫਸਟ Alberta kabaddi ਕੱਪ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਪਹਿਲਾਂ ਤਾਂ ਇਹ ਵੀਰ ਸਾਰੇ ਹੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਐਡਾ ਵੱਡਾ ਤਹੱਈਆ ਕਰਕੇ ਮਾਂ ਖੇਡ Kabaddi ਨੂੰ ਪ੍ਰਫੁੱਲਤ ਕਰਨ ਵਾਸਤੇ, ਮਾਂ ਖੇਡ Kabaddi ਨੂੰ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਜਿਉਂਦਾ ਰੱਖਣ ਵਾਸਤੇ ਇਹ ਉਪਰਾਲਾ ਕੀਤਾ। ਇਸ ਵਾਸਤੇ ਸਾਰੇ ਹੀ ਵੀਰ ਜਿੰਨੇ ਖੜੇ ਆ, ਚਾਹੇ ਸਪਾਂਸਰ ਨੇ, ਚਾਹੇ ਇਹਦੇ ਵਿੱਚ ਸਹਿਯੋਗ ਦੇ ਰਹੇ ਨੇ, ਸਾਰੇ ਵੀਰ ਵਧਾਈ ਦੇ ਪਾਤਰ ਨੇ। ਗੱਲਬਾਤ ਕਰਦੇ ਕਿ ਇਸ kabaddi ਕੱਪ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਕੌਣ-ਕੌਣ ਇਸ ਕੱਪ ਦੇ ਵਿੱਚ ਖੇਡਣ ਲਈ ਪਹੁੰਚ ਰਿਹਾ ਤੇ ਕਿੱਦਾਂ ਦੇ ਪ੍ਰਬੰਧ ਹੋਣਗੇ। ਤੁਸੀਂ ਹੁੰਮ ਹਮਾ ਕੇ ਪਹੁੰਚਣਾ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਸਿੰਘ।
ਬਾਈ, ਦੱਸੋਗੇ ਕਿ ਜਿਹੜਾ ਇਹ ਕੱਪ ਕਰਵਾਇਆ ਜਾ ਰਿਹਾ, ਇਹਦਾ ਤਹੱਈਆ ਹੋਇਆ ਕਿਵੇਂ? ਕਿਉਂਕਿ ਕੋਈ ਵੀ ਚੀਜ਼ ਜਦੋਂ ਕੋਈ ਨਵੀਂ ਉੱਭਰਦੀ ਹੈ, ਪਹਿਲਾ ਕੱਪ ਇੱਥੇ ਕਰਵਾਇਆ ਜਾ ਰਿਹਾ, ਤੇ ਇਹਦੀ ਸ਼ੁਰੂਆਤ ਹੈ, ਇਹਦਾ ਜਿਹੜਾ ਬੀ ਹੈ ਉਹ ਕਿੱਥੋਂ ਪੁੰਗ ਰਿਹਾ ਸੀ?
ਸੋ ਜਿਵੇਂ ਕਿ ਸਾਰੀ ਸੰਗਤ ਨੂੰ ਪਤਾ, ਪਿਛਲੇ ਸਾਲ ਵੀ ਪੂਸ਼ਾ ਦੀਆਂ ਗਰਾਊਂਡਾਂ ਦੇ ਵਿੱਚ ਇਹੀ ਕੱਪ ਕਰਾਇਆ ਗਿਆ ਸੀਗਾ।
ਜੀ ਜੀ
ਵੀਰ ਜੱਗਾ ਵੀਰ ਜੀ ਇਹਨਾਂ ਦੇ ਸਹਿਯੋਗ ਦੇ ਨਾਲ ਤੇ ਸੋਢੀ ਭਲਵਾਨ ਪਿਛਲੇ ਸਾਲ ਇਹਨਾਂ ਨੇ ਕਰਾਇਆ ਸੀਗਾ, ਤੇ ਇਸ ਵਾਰ ਹੋਰ ਵੀ ਬਹੁਤ ਸਾਰੀ ਸੰਗਤ ਜੁੜੀ ਆ।
ਜੀ
ਤੇ ਮੇਨ ਮਕਸਦ ਇਹਦਾ ਇਹੀ ਸੀਗਾ ਕਿ ਮਾਂ ਖੇਡ Kabaddi ਆ, ਇਹਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਇਆ ਜਾਵੇ ਜੀ।
ਹੂੰ
ਜਿਵੇਂ ਕਿ ਬਾਕੀ ਦੀਆਂ ਗੇਮਾਂ ਆਪਾਂ ਦੇਖਿਆ ਜਾਂਦਾ Kabaddi ਗੇਮ ਦੇ ਵਿੱਚ ਪੋਟੈਂਸ਼ੀਅਲ ਬਹੁਤ ਆ ਕਿ ਇਕੱਲੇ ਨਾਲ ਇਕੱਲੇ ਦੀ ਭੇੜ ਹੁੰਦੀ ਆ, ਤੇ ਹੋਰ ਗੇਮਾਂ ਜਿਹੜੀਆਂ ਉਹ ਐਜ਼ ਏ ਟੀਮ ਖੇਡੀਆਂ ਜਾਂਦੀਆਂ।
ਜੀ ਹੂੰ ਜੀ
ਤੇ ਜਿਹੜੀ ਹੋਰ ਕਮਿਊਨਿਟੀਜ਼ ਆ, ਜਿਵੇਂ ਗੋਰੇ ਆ ਜਾਂ ਹੋਰ ਆ, ਉਹ ਇਸ ਗੇਮ ਨੂੰ ਪਸੰਦ ਬਹੁਤ ਕਰਦੇ ਆ। ਤੇ ਤੇ ਸਾਡੀ ਕੋਸ਼ਿਸ਼ ਇਹੀ ਸੀਗੀ ਕਿ ਇਸ ਨੂੰ ਹੋਰ ਵੱਡੇ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਇਆ ਜਾਵੇ। ਇਸੇ ਕਰਕੇ ਅਸੀਂ ਸਟੇਡੀਅਮ ਦੀਆਂ ਤਿਆਰੀਆਂ ਕੀਤੀਆਂ ਤੇ ਹੋਰ ਜਿਹੜੇ ਉਚੇਚੇ ਪ੍ਰਬੰਧ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੌਣ ਕੌਣ ਪਹੁੰਚ ਰਿਹਾ ਜੀ? ਕਿਹੜੇ ਕਿਹੜੇ ਵੱਡੇ ਨਾਮੀ ਪਲੇਅਰ ਨੇ, ਜੇ ਤੁਸੀਂ ਨਾਮ ਲੈਣਾ ਚਾਹੋ, ਜਿਹੜੇ ਇਸ ਦਿਨ ਜਿਹੜਾ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣਗੇ?
ਸੋ ਬੀਸੀ ਫੈਡਰੇਸ਼ਨ ਲਾਲੀ ਢੇਸੀ ਹੋਣਾ ਜੀ ਦੀਆਂ ਟੀਮਾਂ ਸਾਰੀਆਂ ਹੀ, ਜਿੰਨੇ ਨਾਮੀ ਪਲੇਅਰ ਆ ਜੀ, ਖੁਸ਼ੀ ਦੁੱਲੇ ਹੋਣੀ, ਪਾਲਾ ਜਲਾਲਪੁਰੀ ਆ, ਸੁਲਤਾਨ ਸਾਰੇ ਪਲੇਅਰ ਪਹੁੰਚ ਰਹੇ ਆ ਜੀ।
ਜੀ, ਪਾਲਾ ਜਲਾਲਪੁਰੀਆ ਜੀ,
ਹਾਂ, ਪਾਕਿਸਤਾਨ ਤੋਂ ਵੀ ਬਹੁਤ ਪਲੇਅਰ ਆ ਰਹੇ ਜੀ, ਜੈਰੋ ਹੋਣੀ ਵੀ ਆ ਰਹੇ ਆ, ਸਾਰੇ ਪਲੇਅਰ ਪਹੁੰਚ ਰਹੇ।
ਕਿੱਦਾਂ ਦੇ ਪ੍ਰਬੰਧ ਹੈ ਜੀ ਇਸ ਖੇਡ ਨੂੰ ਲੈ ਕੇ? ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਆ। ਤੇ ਕਿਉਂਕਿ ਖਾਸ ਕਰਕੇ ਜਦੋਂ ਅਸੀਂ ਜੇ ਪੰਜਾਬ ਦੀ ਖੇਡਾਂ ਦੀਆਂ ਗੱਲ ਕਰਦੇ ਹਾਂ, ਜਦੋਂ ਉੱਥੇ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਦੀ ਗਿਣਤੀ ਹੈ ਜਿਹੜੀ ਨਫਰੀ ਉਹ ਜ਼ੀਰੋ ਹੁੰਦੀ ਹੈ, ਕਿਉਂਕਿ ਗਰਾਊਂਡਾਂ ਦੇ ਵਿੱਚ ਉਹ ਨਹੀਂ ਪਹੁੰਚਦੇ। Kabaddi ਸਿਰਫ ਮਰਦਾਂ ਦੀ ਖੇਡ ਕਰਕੇ ਜਾਂ ਮਰਦਾਂ ਦੇ ਦੇਖਣ ਵਾਲੀ ਖੇਡ ਕਰਕੇ ਇਹਨੂੰ ਜਾਣਿਆ ਜਾਂਦਾ ਜਾਂ ਕਿਹਾ ਜਾਂਦਾ। ਇੱਥੇ ਜਿਹੜਾ ਸਾਡੇ ਸੁਸਾਇਟੀ ਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਉਹਨਾਂ ਵਾਸਤੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਆ ਤਾਂ ਜੋ ਉਹ ਬਿਨਾਂ ਕਿਸੇ ਸੰਕੋਚ ਤੋਂ, ਬਿਨਾਂ ਕਿਸੇ ਡਰ ਤੋਂ, ਭੈ ਤੋਂ ਇੱਥੇ ਪਹੁੰਚ ਸਕਣ?
ਜੀ, ਉਹਨਾਂ ਲਈ ਬਹੁਤ ਵਿਸ਼ੇਸ਼ ਪ੍ਰਬੰਧ ਹੈ ਜੀ।
ਖਾਸ ਕਰਕੇ ਵੱਖਰੇ ਸੈਕਸ਼ਨ ਬੀਬੀਆਂ ਤੇ ਭੈਣਾਂ ਵਾਸਤੇ ਰੱਖੇ ਗਏ ਆ ਕਿ ਜਿਹਦੇ ਵਿੱਚ, ਕਿਉਂਕਿ ਸਟੇਡੀਅਮ ਦੀ ਇੱਕ ਹੀ ਐਂਟਰੀ ਆ, ਇੱਕ ਵੀ ਆਈ ਪੀ ਐਂਟਰੀ ਆ, ਇੱਕ ਸੈਪਰੇਟ ਐਂਟਰੀ ਆ, ਜਿੱਥੋਂ ਦੀ ਬੀਬੀਆਂ ਵਾਸਤੇ ਤੇ ਭੈਣਾਂ ਵਾਸਤੇ ਵੱਖਰੀ ਥਾਂ ਤੇ ਸਿਕਿਉਰਿਟੀ ਦਾ ਫੁੱਲ ਪ੍ਰਬੰਧ ਆ ਕਿ ਕੋਈ ਵੀ ਉੱਥੇ, ਅਸੀਂ ਵੈਸੇ ਵੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਹਿਲੀ ਵਾਰ ਸਟੇਡੀਅਮ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਕੋਈ ਵੀ ਹੁੱਲੜਬਾਜ਼ੀ ਤੋਂ, ਨਸ਼ੇ ਤੋਂ ਗੁਰੇਜ਼ ਕੀਤਾ ਜਾਵੇ ਤੇ ਇਸ ਮਾਂ ਖੇਡ ਨੂੰ ਜਿਹੜਾ ਆਪਾਂ ਬਹੁਤ ਸੁਚੱਜੇ ਢੰਗ ਦੇ ਨਾਲ ਉਸ ਦਿਨ ਵੇਖੀਏ ਤੇ ਆਨੰਦ ਮਾਣੀਏ ਜੀ।
ਹੂੰ ਜੀ ਜੀ। ਹੂੰ ਹਾਂ ਵੀਰ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਵੀ ਜਿਹੜੀ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਕੀ ਕੀ ਪ੍ਰਬੰਧ ਨੇ, ਉਹ ਥੋੜਾ ਜਾਣਕਾਰੀ।
ਪਹਿਲਾਂ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪੰਜਾਬ ਦੀ ਧਰਤੀ ਤੋਂ ਆਏ ਜੇ ਤੇ ਤੁਹਾਡੀ ਪਹਿਲੀ ਕਵਰੇਜ ਆ ਤੁਸੀਂ ਦੱਸਿਆ, ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ।
ਸ਼ੁਕਰੀਆ। ਬਿਲਕੁਲ ਜੀ, ਬਿਲਕੁਲ, ਸ਼ੁਕਰੀਆ।
ਤੇ ਦੂਜੀ ਗੱਲ ਇਹ ਕਿ ਤੁਸੀਂ ਇੱਕ ਇੱਕ ਗੱਲ ਕੀਤੀ ਸੀ ਵੀ ਇਹ ਮਰਦ ਪ੍ਰਧਾਨ ਗੇਮ ਆ, ਪਰ ਸਾਨੂੰ ਇਹ ਗੱਲ ਕਦੀ ਨਹੀਂ ਭੁੱਲਣੀ ਚਾਹੀਦੀ ਕਿ ਇਹਨਾਂ ਮਰਦਾਂ ਨੂੰ ਜੰਮਣ ਵਾਲੀਆਂ ਬੀਬੀਆਂ ਹੀ ਆ।
ਹੂੰ ਜੀ।
ਸੋ ਉਹਨਾਂ ਦਾ ਮੈਨੂੰ ਲੱਗਦਾ ਕਿ ਵੱਧ ਅਧਿਕਾਰ ਆ, ਤੇ ਮੈਂ ਬੇਨਤੀ ਕਰੂੰਗਾ ਕਿ ਸਾਰਿਆਂ ਨੇ ਉੱਥੇ ਹੁੰਮ ਹੁਮਾ ਕੇ ਪਹੁੰਚਣਾ ਜੀ, ਪਰਿਵਾਰਾਂ ਸਮੇਤ। ਹਾਂਜੀ,
ਇੱਕ ਵਾਰੀ ਐਡਰੈਸ ਤੇ ਦਿਨ ਉਹ ਵੀ ਜ਼ਰੂਰ ਮੈਂਸ਼ਨ ਕਰ ਦਿਓ ਤਾਂ ਜੋ ਸਾਰਿਆਂ ਨੂੰ ਇੱਕ ਵਾਰ ਫੇਰ ਸਾਡੇ ਚੈਨਲ ਦੇ ਜ਼ਰੀਏ ਰਹੀ ਪਤਾ ਲੱਗ ਸਕੇ।
ਇਹ ਜੀ ਰਿਵਰ ਹਾਕ ਸਟੇਡੀਅਮ ਡਾਊਨਟਾਊਨ ਦੇ ਵਿੱਚ ਟੂਰਨਾਮੈਂਟ ਹੋਣਾ ਜੀ, ਤੇ ਇਹਦੀ ਟਾਈਮਿੰਗ ਜਿਹੜੀ ਆ ਉਹ ਸਵੇਰੇ ਦਸ ਵਜੇ ਸ਼ੁਰੂ ਹੋ ਜਾਣੇ ਆ ਮੈਚ।
ਜੀ
ਇਹ ਟੋਟਲ ਦਸ ਮੈਚ ਹੋਣੇ ਆ ਤੇ ਕੁਆਟਰ, ਸੈਮੀਫਾਈਨਲ ਤੇ ਫਾਈਨਲ ਇਹ ਖੇਡੇ ਜਾਣਗੇ ਉੱਥੇ।
ਜੀ
ਬਹੁਤ ਸਾਰੀ ਕਰੀਮ Kabaddi ਦੀ ਜਿਹੜੀ ਉਹ ਇੱਥੇ ਪਹੁੰਚ ਰਹੀ ਹੈ ਜੀ। ਹਾਂਜੀ, ਰਿਵਰ ਹਾਕ ਸਟੇਡੀਅਮ ਡਾਊਨਟਾਊਨ ਜੀ।
ਡਾਊਨਟਾਊਨ। ਮੈਂ ਧਨੋਆ ਸਾਹਿਬ ਵੱਲ ਆਉਣਾ ਚਾਹੂੰ, ਇਹਨਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਕਿਉਂਕਿ ਇਹਨਾਂ ਦੀਆਂ ਰੀਲਾਂ ਦੇਖ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੀ ਮੈਚ ਹੋ ਰਿਹਾ। ਸੋ ਬਾਈ ਤੁਹਾਡੇ ਤੋਂ ਸਵਾਲ ਇਹ ਆ ਕਿ ਕਿੱਦਾਂ ਦੇ ਜਿਹੜੇ ਇਨਾਮ ਆ ਖਿਡਾਰੀਆਂ ਵਾਸਤੇ, ਜਿਹੜੇ ਇਨਾਮ ਆ ਉਹ ਕੀ ਕੀ ਰੱਖੇ ਗਏ ਆ ਤੇ ਕਿਸ ਤਰ੍ਹਾਂ ਦੇ ਮੈਚ ਹੋਣਗੇ?
ਮੈਚ ਬਹੁਤ ਪੂਰਾ ਫਸਮੇ ਹੋਣੇ ਆ, ਜਿਹਦੇ ਵਿੱਚ ਜੈਰੋ ਹੋਣੀ ਵੀ ਆ, ਸੁਲਤਾਨ ਹੋਣੀ, ਆਂਬੇ ਹੋਣੀ ਆ, ਸਾਰੇ ਚੋਟੀ ਦੇ ਪਲੇਅਰ ਆ।
ਹੂੰ ਹੂੰ ਜੀ
ਲਾਲੀ ਢੇਸੀ ਬੀਸੀ ਫੈਡਰੇਸ਼ਨ ਦੇ ਪਲੇਅਰ ਆ ਤੇ ਪੂਰੇ ਫਸਵੇਂ ਮੈਚ ਆ।
ਜੀ।
ਤੇ ਜਿਹੜਾ ਕਿ ਪ੍ਰਾਈਜ਼ ਵੀ ਜਿੱਦਾਂ ਪਹਿਲੋਂ ਵੀ ਦੱਸਿਆ ਆਪਾਂ ਵੀ ਫਸਟ ਪ੍ਰਾਈਜ਼ ਪੱਚੀ ਹਜ਼ਾਰ, ਸੈਕਿੰਡ ਪ੍ਰਾਈਜ਼ ਪੰਦਰਾਂ ਹਜ਼ਾਰ ਆ ਤੇ ਥਰਡ ਪ੍ਰਾਈਜ਼ ਦਸ ਹਜ਼ਾਰ ਆ। ਤੇ ਕਾਫੀ ਤੇ ਉਹਦੇ ਵਿੱਚ ਜਿੱਦਾਂ ਆਪਣੇ ਸ਼ਹੀਦ ਦਿਲਾਵਰ ਸਿੰਘ ਉਹਨਾਂ ਦੇ ਮਾਤਾ ਵੀ ਆਏ ਆ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਣਾ ਆ ਤੇ ਪਲੇਅਰਾਂ ਦਾ ਵੀ, ਜਿਹੜੇ ਗੁਰਸਿੱਖ ਪਲੇਅਰ ਆ ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਤੇ ਆਪਣੇ ਸ਼ਹੀਦ ਪਰਿਵਾਰਾਂ ਦਾ ਵੀ ਤੁਹਾਨੂੰ ਪਤਾ ਵੀ ਆਪਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਇਹ ਟੂਰਨਾਮੈਂਟ ਕਰਾ ਰਹੇ ਹਾਂ।
ਅੱਛਾ, ਇੱਕ ਹੋਰ ਹੈ ਜਿਹੜਾ ਕਿ ਇਸ ਮੈਚ ਦੀ ਕਾਮਯਾਬੀ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸੌ ਪਰਸੈਂਟ ਹੋਵੇ। ਇਸ ਤੋਂ ਬਾਅਦ ਅੱਗੇ ਉਮੀਦ ਕਰੀਏ ਤੁਹਾਡੇ ਤੋਂ ਕਿ ਇਸ ਤੋਂ ਵੱਡਾ ਜਿਹੜਾ ਕੱਪ ਹੈ ਉਹ Edmonton ਦੀ ਧਰਤੀ ਤੇ ਹੋਊਗਾ।
ਮੈਂ ਕਿਹਾ ਜੀ ਆ ਪਹਿਲੀ ਵਾਰੀ ਹੋ ਰਿਹਾ ਆ ਤੇ ਇਦੂ ਗਾਂਹ ਹਰੇਕ ਸਾਲ ਵੀ ਕੋਸ਼ਿਸ਼ ਸਾਡੀ ਇਹ ਆ ਵੀ ਇਹਨੂੰ ਆਪਾਂ ਪੂਰੇ ਵਰਲਡ ਦੇ ਵਿੱਚ ਵੀ ਪਤਾ ਲੱਗੇ ਵੀ Edmonton ਦੇ ਵਿੱਚ ਹੋਇਆ ਤੇ ਕਰਾਵਾਂਗੇ। ਸਾਥ ਰਿਹਾ ਸਾਰੀ ਟੀਮ ਦਾ, ਇਦਾਂ ਸਾਰੇ ਭਰਾਵਾਂ ਦਾ ਸਾਥ ਰਿਹਾ ਤੇ ਇਦਾਂ ਹੀ ਹੁੰਦਾ ਰਹੂਗਾ ਤੇ ਚੱਲੂਗਾ ਸਾਰਾ।
Edmonton ਵਾਸੀਆਂ ਨੂੰ ਕੀ ਅਪੀਲ ਹੈ ਬਾਈ ਜੀ? ਤੁਹਾਡੇ ਤੋਂ ਪੁੱਛਣਾ ਚਾਹੂੰਗਾ ਵੀ Edmonton ਵਾਸੀਆਂ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ, ਕਿੱਦਾਂ ਦੀ ਅਪੀਲ?
ਜਿਵੇਂ ਤੁਹਾਨੂੰ ਹੁਣ ਪਤਾ ਕਿ ਆਪਾਂ ਤਿੰਨਾਂ ਗੁਰੂ ਘਰਾਂ ਤੋਂ ਸਵੇਰ ਨੂੰ ਦਸ ਵਜੇ ਬੱਸਾਂ ਚੱਲਣੀਆਂ ਆ।
ਜੀ ਜੀ ਜੀ।
ਘੰਟੇ ਘੰਟੇ ਬਾਅਦ ਬੱਸ ਚੱਲੂਗੀ। ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੱਸਾਂ ਇੱਧਰੋਂ ਉੱਧਰ ਨੂੰ ਜਾਣਗੀਆਂ, ਸਟੇਡੀਅਮ ਨੂੰ ਜਾਣਗੀਆਂ, ਨਾਰਥ ਦੇ ਵਿੱਚੋਂ ਵੀ ਚੱਲਣਗੀਆਂ, ਨਾਰਥ ਉੱਧਰ ਆਪਣੇ ਕਲੀਅਰ ਵਿਊ ਤੋਂ ਬੱਸਾਂ ਚੱਲਣਗੀਆਂ। ਤੇ ਗੁਰੂ ਕੇ ਲੰਗਰਾਂ ਦਾ ਵੀ ਪ੍ਰਬੰਧ ਕੀਤਾ ਗਿਆ, ਪਾਣੀ ਦੇ ਸਟਾਲ ਵੀ ਲੱਗਣੇ ਆ ਤੇ ਬੀਬੀਆਂ ਦਾ ਖਾਸ ਪ੍ਰਬੰਧ ਆ, ਬਹਿਣ ਲਈ ਵੱਖਰੀ ਜਗ੍ਹਾ ਜਿੱਦਾਂ ਬਣੀ ਆ ਤੇ ਫੈਮਲੀਆਂ ਦੇ ਨਾਲ ਆਉਣਾ ਆ। ਤੇ ਆਪਣਾ ਸਾਰਾ ਤੁਹਾਡੇ ਸਹਿਯੋਗ ਦੀ ਲੋੜ ਆ। ਉਦੋਂ ਵੱਧ ਸਹਿਯੋਗ ਉਹਨਾਂ ਭਰਾਵਾਂ ਦਾ ਆ ਜਿਨ੍ਹਾਂ ਨੇ ਸਾਨੂੰ ਆਪਣਾ ਸਪਾਂਸਰਾਂ ਦੇ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ ਆ। ਉਹਨਾਂ ਨੂੰ ਉਹਨਾਂ ਦਾ ਦਿਲੋਂ ਧੰਨਵਾਦ ਆ ਕਿ ਉਹਨਾਂ ਦੇ ਸਪਾਂਸਰਾਂ ਦੇ ਨਾਲ ਹੀ ਇਹ ਕਹਿੰਦੇ ਹੁੰਦੇ ਸਾਰਾ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਕੰਮ ਨੇਪਰੇ ਚੜ੍ਹਨਾ ਆ।
ਜੀ ਜੀ।
ਤੇ ਬਹੁਤ ਵੱਡਾ, ਤੁਹਾਨੂੰ ਪਤਾ ਵੀ ਇਹ ਕੋਈ ਛੋਟਾ ਨੀਗਾ, ਕਾਫੀ ਵੱਡਾ ਆ। ਤੇ ਸਾਰਾ ਉੱਥੇ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਆ, ਪੁਲਿਸ ਵਾਲਿਆਂ ਦਾ ਸਟਾਲ ਉੱਥੇ, ਸਾਰਾ ਕੁਝ ਵੀ ਪੂਰਾ ਸਿਕਿਉਰਿਟੀ ਪੂਰੇ ਐਨ ਟਾਈਟ ਹੋਣੀ ਆ ਜੀ।
ਟਾਈਟ ਹੋਣੀ ਹੈ। ਸੋ ਸਾਡੇ ਵੱਲੋਂ ਵੀ ਇੱਕ ਅਪੀਲ ਹੈ ਕਿ ਜਿਹੜੇ Edmonton ਵਾਸੀ ਆ ਉਹ ਆਪਣੇ ਜਿਹੜੇ ਰਹਿੰਦੇ ਕੰਮ ਧੰਦੇ ਆ ਉਹ ਇਸ ਦਿਨ ਤੋਂ ਪਹਿਲਾਂ ਪਹਿਲਾਂ ਨਿਬੇੜ ਲਓ ਤੇ ਨਿਬੇੜ ਕੇ ਇਸ ਕੱਪ ਨੂੰ ਦੇਖਣ ਵਾਸਤੇ, ਇੰਜੋਏ ਕਰਨ ਵਾਸਤੇ ਤੇ ਖਾਸ ਕਰਕੇ ਇਹਨਾਂ ਭਰਾਵਾਂ ਦਾ ਸਾਥ ਦੇਣ ਵਾਸਤੇ ਜਿਨ੍ਹਾਂ ਨੇ ਇਹ ਤਹੱਈਆ ਕੀਤਾ, ਤੁਹਾਡੇ ਵਾਸਤੇ ਕੀਤਾ, ਤੁਹਾਡੇ ਦੇਖਣ ਵਾਸਤੇ ਕੀਤਾ। ਅਗਰ ਤੁਹਾਡੇ ਸ਼ਹਿਰ ਦੇ ਵਿੱਚ ਇਸ ਧਰਤੀ ਦੇ ਉੱਪਰ ਇਹ ਕੱਪ ਹੋ ਰਿਹਾ, ਜੇਕਰ ਤੁਸੀਂ ਨਹੀਂ ਪਹੁੰਚੋਗੇ ਤਾਂ ਇਹ ਬੜੀ ਵੱਡੇ ਜਿਹੜੇ ਸਵਾਲ ਆ ਤੁਹਾਡੇ ਤੇ ਹੋਣਗੇ। ਸੋ ਉਮੀਦ ਕਰਦੇ ਆ ਕਿ ਪੂਰਾ Edmonton ਜਿਹੜਾ ਹੁੰਮ ਹਮਾ ਕੇ ਆ ਉਸ ਦਿਨ ਸਤਾਰਾਂ ਅਗਸਤ ਵਾਲੇ ਦਿਨ ਜਿਹੜਾ ਇਸ ਕੱਪ ਨੂੰ ਦੇਖਣ ਵਾਸਤੇ ਪਹੁੰਚੂਗਾ ਜੀ। ਧੰਨਵਾਦ ਜੀ।